ਮੈਂ ਤੁਹਾਡੇ ਨਾਲ ਸਹਿਮਤ, ਅਸੀਂ ਸਾਰੇ ਆਪਾਂ ਥਾਣੇ ਚੱਲਦੇ ਆਂ ਭਾਈ, ਬੰਦੇ ਦੇ ਬਣਾ ਦਿੰਦੇ ਪੁੱਤ ਉਹਨਾਂ ਨੂੰ।
ਚੱਲ।
ਯਾਦ ਰੱਖਣਗੇ।
ਚੱਲ।
ਆਓ।
ਚਲੋ ਸਰਪੰਚ ਸਾਹਿਬ।
ਮੰਮੀ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਮੈਂ ਬਲਜੀਤ ਦੇ ਘਰੇ ਫੋਨ ਲਗਾਇਆ, ਤੁਸੀਂ ਗੱਲ ਕਰ ਲਓ।
ਹੈਲੋ ਭੈਣ ਜੀ, ਮੈਂ ਪ੍ਰੀਤੀ ਦੀ ਮੰਮੀ ਬੋਲਦੀ ਹਾਂ। ਮੈਂ ਤੁਹਾਡੇ ਨਾਲ ਪ੍ਰੀਤੀ ਤੇ ਬਲਜੀਤ ਦੇ ਰਿਸ਼ਤੇ ਬਾਰੇ ਗੱਲ ਕਰਨੀ ਸੀ।
ਨਾ ਭੈਣ ਜੀ, ਸਾਨੂੰ ਤਾਂ ਇਹ ਰਿਸ਼ਤਾ ਬਿਲਕੁਲ ਮਨਜ਼ੂਰ ਨਹੀਂ। ਤੁਹਾਡੀ ਕੁੜੀ ਕਰਕੇ ਸਾਡਾ ਮੁੰਡਾ ਪਹਿਲਾਂ ਹੀ ਨਸ਼ੇ ਤੇ ਲੱਗਿਆ ਹੋਇਆ ਸੀ, ਹੁਣ ਤਾਂ ਉਹਦੀਆਂ ਕਿਡਨੀਆਂ ਵੀ ਫੇਲ ਹੋ ਗਈਆਂ, ਕਾਸੇ ਜੋਗਾ ਨਹੀਂ ਰਿਹਾ ਇਹ ਮੁੰਡਾ ਸਾਡਾ। ਸਾਨੂੰ ਤੁਹਾਡੀ ਕੁੜੀ ਦਾ ਰਿਸ਼ਤਾ ਬਿਲਕੁਲ ਮਨਜ਼ੂਰ ਨਹੀਂ। ਮੁੜ ਕੇ ਸਾਡੇ ਘਰ 'ਚ ਫੋਨ ਨਹੀਂ ਕਰਨਾ, ਸਾਨੂੰ ਨਹੀਂ ਚਾਹੀਦੀ ਇਹੋ ਜਿਹੀ ਕੁੜੀ।
ਹੈਲੋ, ਹੈਲੋ ਭੈਣ ਜੀ, ਹੈਲੋ, ਹੈਲੋ ਭੈਣ ਜੀ।